ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੇਕਰ ਤੁਹਾਡੀ ਵੀ ਜ਼ਿੰਦਗੀ ਦੇ ਵਿੱਚ ਮਾੜਾ ਸਮਾਂ ਚੱਲ ਰਿਹਾ ਹੈ ਤਾਂ ਤੁਸੀਂ ਜੇਕਰ ਇਹ ਦੋ ਕੰਮ ਕਰ ਲੈਂਦੇ ਹੋ ਤਾਂ ਤੁਹਾਡੇ ਪੁੱਠੇ ਪਏ ਲੇਖ ਵੀ ਕਿਵੇਂ ਸਿੱਧੇ ਹੋ ਜਾਣਗੇ ਤੇ ਤੁਸੀਂ ਵੇਖ ਕੇ ਖੁਦ ਹੈਰਾਨ ਰਹਿ ਜਾਓਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਤੇ ਹੋ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੀ ਹਾਂ ਸਾਧ ਸੰਗਤ ਜੀ, ਤੇ ਆਪਣੀ ਅੱਜ ਦੀ ਵੀਡੀਓ ਵਿੱਚ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ ਜੀ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸੁਣਿਆ ਕਰੋ। ਜੋ ਖਾਸ ਕਰਕੇ ਉਹ ਭੈਣ ਭਰਾ ਜੋ ਆਪਣੀ ਜ਼ਿੰਦਗੀ ਵਿੱਚ ਬਹੁਤ ਜ਼ਿਆਦਾ ਦੁਖੀ ਹਨ, ਨਿਰਾਸ਼ ਹਨ, ਜੋ ਕਹਿੰਦੇ ਹਨ ਕਿ ਸਾਨੂੰ ਤਾਂ ਆਪਣੀ ਜ਼ਿੰਦਗੀ ਦੀਆਂ ਮੁਸ਼ਕਿਲਾਂ, ਪਰੇਸ਼ਾਨੀਆਂ ਦੇ ਕੋਈ ਵੀ ਹੱਲ ਨਹੀਂ ਮਿਲ ਰਹੇ, ਸਮਝ ਹੀ ਨਹੀਂ ਆ ਰਹੀ ਕਿ ਕੀ ਕਰੀਏ, ਤਾਂ ਉਹਨਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਵੀਡੀਓ ਨੂੰ ਸਕਿਪ ਕਰਨ ਤੋਂ ਬਿਨਾਂ ਸਾਰੀ ਹੀ ਵੀਡੀਓ ਨੂੰ ਧਿਆਨ ਨਾਲ ਸਰਵਣ ਕਰਨਾ ਜੀ, ਕਿਉਂਕਿ ਅਸੀਂ ਉਹ ਕੰਮ ਤੁਹਾਨੂੰ ਦੱਸਣ ਵਾਲੇ ਹਾਂ ਜੀ ਜੋ ਕਰਕੇ ਸਾਡੀ ਜ਼ਿੰਦਗੀ ਦੇ ਵਿੱਚ ਸਾਰੀਆਂ ਦੁੱਖ ਤਕਲੀਫਾਂ ਤੇ ਪਰੇਸ਼ਾਨੀਆਂ ਦੂਰ ਹੋ ਸਕਦੀਆਂ ਹਨ। ਤਾਂ ਉਹ ਕਿਹੜਾ ਕੰਮ ਹੈ ਜੀ, ਉਹਦੇ ਬਾਰੇ ਵਿਚਾਰ ਕਰਨੀ ਹੈ ਜੀ। ਇਸ ਵੀਡੀਓ ਰਾਹੀਂ ਤੁਹਾਡੇ ਮਨ ਵਿੱਚ ਜਿਹੜੇ ਵੀ ਵਲਵਲੇ ਸਨ ਉਹ ਸਾਰੀ ਹੀ ਨਿਰਾਸ਼ਾ ਜਿਹੜੀ ਸੀ ਦੂਰ ਹੋ ਜਾਵੇਗੀ। ਅਤੇ ਜੇਕਰ ਤੁਹਾਡਾ ਕੋਈ ਭੈਣ ਭਰਾ, ਰਿਸ਼ਤੇਦਾਰ ਆਪਣੀ ਜ਼ਿੰਦਗੀ ਵਿੱਚ ਬਹੁਤ ਜ਼ਿਆਦਾ ਦੁਖੀ ਹੈ, ਉਹਨੂੰ ਵੀ ਤੁਸੀਂ ਇਸ ਵੀਡੀਓ ਰਾਹੀਂ ਸ਼ੇਅਰ ਕਰ ਸਕਦੇ ਹੋ, ਉਹਦਾ ਵੀ ਭਲਾ ਹੋ ਜਾਵੇਗਾ। ਸਾਧ ਸੰਗਤ ਜੀ, ਜੇਕਰ ਤੁਹਾਡੀ ਜ਼ਿੰਦਗੀ ਦੇ ਵਿੱਚ ਜਾਂ ਤੁਹਾਡੇ ਕਿਸੇ ਭੈਣ ਭਰਾ, ਰਿਸ਼ਤੇਦਾਰ, ਦੋਸਤ ਮਿੱਤਰ ਦੀ ਜ਼ਿੰਦਗੀ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਮਾੜਾ ਸਮਾਂ ਚੱਲ ਰਿਹਾ ਹੈ, ਘਰ ਦੇ ਵਿੱਚ ਰੋਗ ਹੈ, ਸੋਗ ਹੈ, ਗਰੀਬੀ ਹੈ ਜਾਂ ਕਿਸੇ ਵੀ ਪ੍ਰਕਾਰ ਦਾ ਕੋਈ ਕਲੇਸ਼ ਹੈ, ਦੁੱਖ ਤਕਲੀਫ ਹੈ, ਜਿਹਦੇ ਕਰਕੇ ਤੁਸੀਂ ਪਰੇਸ਼ਾਨ ਹੀ ਰਹਿੰਦੇ ਹੋ ਅਤੇ ਤੁਹਾਡੇ ਮਨ ਵਿੱਚ ਕਿਤੇ ਨਾ ਕਿਤੇ ਆਸ ਹੁੰਦੀ ਹੈ ਕਿ ਕਿਸੇ ਇਨਸਾਨ ਤੋਂ ਕਿ ਫਲਾਣਾ ਇਨਸਾਨ ਮੇਰੀ ਮਦਦ ਕਰ ਦੇਵੇ ਤਾਂ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਸੌਖਾ ਹੋ ਸਕਦਾ ਹਾਂ, ਮੇਰੀ ਇਹ ਦੁੱਖ ਤਕਲੀਫ ਕੱਟੀ ਜਾ ਸਕਦੀ ਹੈ। ਜੇਕਰ ਤੁਹਾਡੇ ਮਨ ਦੇ ਵਿੱਚ ਇਹ ਆਸ ਹੈ ਕਿ ਤੁਸੀਂ ਬਿਲਕੁਲ ਗਲਤ ਹੋ, ਕਿਉਂਕਿ ਕੋਈ ਵੀ ਇਨਸਾਨ ਦੂਜੇ ਇਨਸਾਨ ਦੀ ਓਨੀ ਦੇਰ ਤੱਕ ਮਦਦ ਨਹੀਂ ਕਰ ਸਕਦਾ ਜਿੰਨੀ ਦੇਰ ਤੱਕ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਮਿਹਰ ਭਰਿਆ ਹੱਥ ਉਹਨਾਂ ਇਨਸਾਨਾਂ ਦੇ ਉੱਤੇ ਨਾ ਹੋ ਜਾਵੇ। ਮਦਦ ਕਰਨ ਵਾਲੇ ਦੇ ਸਿਰ ਉੱਤੇ ਵੀ ਸਤਿਗੁਰ ਪਾਤਸ਼ਾਹ ਜੀ ਦੀ ਮਿਹਰ ਭਰੀ ਨਿਗਾਹ ਹੋਣੀ ਚਾਹੀਦੀ ਹੈ ਤੇ ਮਦਦ ਲੈਣ ਵਾਲੇ ਵਾਸਤੇ ਵੀ ਤੇ ਮਦਦ ਲੈਣ ਵਾਲੇ ਤੇ ਵੀ ਉਸ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਨਜ਼ਰ ਹੋਵੇ ਤਾਂ ਹੀ ਕੋਈ ਹੀਲਾ ਵਸੀਲਾ ਬਣ ਸਕਦਾ ਹੈ, ਉਹਦੀ ਕੋਈ ਬਾਂਹ ਫੜ ਸਕਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਆਪ ਹੀ ਉਹਨਾਂ ਦੇ ਲਈ ਕੋਈ ਨਾ ਕੋਈ ਬਹਾਨਾ ਬਣਾਉਣਾ ਹੁੰਦਾ ਹੈ, ਤਾਂ ਫਿਰ ਵਰਤਣਾ ਹੀ ਹੁੰਦਾ ਹੈ।
ਉਹੀ ਸਾਡੇ ਅਸਲ ਮਦਦਗਾਰ ਹੋ ਜਾਂਦੇ ਹਨ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਫਿਰ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਦੁੱਖ ਤਕਲੀਫਾਂ ਦੇ ਵਿੱਚ ਕਿਸੇ ਇਨਸਾਨ ਦੇ ਅੱਗੇ ਝੋਲੀ ਕਿਉਂ ਅੱਡੀਏ, ਕਿਸੇ ਇਨਸਾਨ ਦੇ ਅੱਗੇ ਤਰਲੇ ਕਿਉਂ ਕੱਢੀਏ? ਸਿੱਧਾ ਆਪਣੇ ਪਰਮ ਪਿਤਾ ਪਰਮਾਤਮਾ ਦੇ ਅੱਗੇ ਹੀ ਸਾਨੂੰ ਤਰਲੇ ਕੱਢਣੇ ਚਾਹੀਦੇ ਹਨ। ਸਿੱਧਾ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਜਾ ਕੇ ਅਰਦਾਸ ਬੇਨਤੀ ਕਰਨੀ ਚਾਹੀਦੀ ਹੈ, ਜਿਹਨੇ ਸਾਡੀ ਮਦਦ ਕਰਨੀ ਹੈ ਜਾਂ ਜਿਹਨੇ ਸਾਡਾ ਕੋਈ ਮਦਦਗਾਰ ਭੇਜਣਾ ਹੈ। ਕਮਾਈ ਵਾਲੇ ਮਹਾਂਪੁਰਖ ਜੀ ਹਮੇਸ਼ਾ ਸਮਝਾਉਂਦੇ ਹਨ, ਕਹਿੰਦੇ ਹਨ ਕਿ ਰੋਜ਼ਾਨਾ ਅੰਮ੍ਰਿਤ ਵੇਲੇ ਉੱਠੋ, ਉੱਠ ਕੇ ਭਜਨ ਬੰਦਗੀ ਕਰੋ, ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰੋ, ਤਾਂ ਸਤਿਗੁਰ ਸੱਚੇ ਪਾਤਸ਼ਾਹ ਸਾਡੀ ਜ਼ਿੰਦਗੀ ਦੇ ਵਿੱਚ ਕਦੇ ਵੀ ਐਦਾਂ ਦਾ ਮੌਕਾ ਨਹੀਂ ਆਉਣ ਦਿੰਦੇ ਸਾਨੂੰ ਕਿਸੇ ਦੇ ਅੱਗੇ ਕਿ ਹੱਥ ਅੱਡਣਾ ਪੈ ਜਾਵੇ। ਸਤਿਗੁਰ ਸੱਚੇ ਪਾਤਸ਼ਾਹ ਜੀ ਆਪ ਹੀ ਸਭ ਥਾਵਾਂ ਦੇ ਉੱਤੇ ਸਹਾਈ ਹੋ ਜਾਂਦੇ ਹਨ। ਸਾਡੀ ਜ਼ਿੰਦਗੀ ਦੇ ਵਿੱਚ ਜੋ ਵੀ ਦੁੱਖ, ਰੋਗ, ਮੁਸੀਬਤਾਂ ਹੁੰਦੀਆਂ ਹਨ, ਅਸੀਂ ਉਹ ਭੋਗ ਰਹੇ ਹੁੰਦੇ ਹਾਂ। ਇਹ ਜਾਂ ਤਾਂ ਸਾਡੀਆਂ ਗਲਤੀਆਂ ਦਾ ਨਤੀਜਾ ਹੈ ਜਾਂ ਸਾਡੇ ਮਾੜੇ ਕਰਮਾਂ ਦਾ ਫਲ ਅਸੀਂ ਭੋਗ ਰਹੇ ਹੁੰਦੇ ਹਾਂ। ਪਰ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਮਿਹਰ ਭਰੀ ਨਜ਼ਰ ਸਾਡੇ ਤੇ ਹੋ ਜਾਵੇਗੀ, ਜਦੋਂ ਗੁਰਬਾਣੀ ਦਾ ਗਿਆਨ ਸਾਡੇ ਅੰਦਰ ਹੋ ਜਾਵੇਗਾ, ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਫਿਰ ਸਾਨੂੰ ਸਬਰ, ਸੰਤੋਖ ਤੇ ਸਹਿਣਸ਼ੀਲਤਾ ਦੀ ਇੰਨੀ ਜ਼ਿਆਦਾ ਕਿਰਪਾ ਕਰ ਦੇਣਗੇ ਕਿ ਕੋਈ ਵੀ ਵੱਡੇ ਤੋਂ ਵੱਡਾ ਦੁੱਖ ਸਾਨੂੰ ਦੁਖੀ ਨਹੀਂ ਕਰ ਸਕੇਗਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਮਿਹਰ ਹੋ ਜਾਵੇ ਤਾਂ ਵੱਡੇ ਵੱਡੇ ਦੁੱਖ ਰੋਗ ਛੋਟੇ ਛੋਟੇ ਹੋ ਕੇ ਲੰਘ ਜਾਂਦੇ ਹਨ, ਬੰਦੇ ਨੂੰ ਪਤਾ ਹੀ ਨਹੀਂ ਲੱਗਦਾ। ਸਾਡੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਜਦੋਂ ਸਾਨੂੰ ਇਹ ਮਨੁੱਖੀ ਰੂਪ ਦੇ ਵਿੱਚ ਪਾਤਸ਼ਾਹ ਜੀ ਨੇ ਜਦੋਂ ਸਾਨੂੰ ਇਹ ਮਨੁੱਖੀ ਰੂਪ ਦੇ ਵਿੱਚ ਇਸ ਧਰਤੀ ਦੇ ਉੱਪਰ ਸੋਹਣਾ ਸਰੀਰ ਦੇ ਕੇ ਭੇਜਿਆ, ਤਾਂ ਸਾਡੇ ਸਰੀਰ ਅੰਦਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਅਨੇਕਾਂ ਹੀ ਗੁਣ, ਕਾਬਲੀਅਤ ਪਾ ਕੇ ਹੀ ਭੇਜਿਆ ਹੈ। ਪਤਾ ਨਹੀਂ ਕਿੰਨੀਆਂ ਤਾਕਤਾਂ, ਕਿੰਨੀਆਂ ਸ਼ਕਤੀਆਂ ਸਾਡੇ ਅੰਦਰ ਪਾ ਕੇ ਭੇਜੀਆਂ ਹਨ, ਪਰ ਉਹ ਤਾਕਤਾਂ, ਉਹ ਸ਼ਕਤੀਆਂ ਨੂੰ ਅਸੀਂ ਕਦੇ ਵੀ ਮਹਿਸੂਸ ਹੀ ਨਹੀਂ ਕਰ ਪਾਉਂਦੇ, ਕਦੇ ਵੀ ਉਹਨਾਂ ਤਾਕਤਾਂ ਦਾ ਇਸਤੇਮਾਲ ਨਹੀਂ ਕਰਦੇ, ਉਹਨਾਂ ਸ਼ਕਤੀਆਂ ਦੀ ਸਹੀ ਥਾਂ ਤੇ ਵਰਤੋਂ ਹੀ ਨਹੀਂ ਕਰ ਪਾ ਰਹੇ ਹੁੰਦੇ, ਕਿਉਂਕਿ ਉਹਨਾਂ ਤਾਕਤਾਂ, ਉਹਨਾਂ ਸ਼ਕਤੀਆਂ ਨੂੰ ਅਸੀਂ ਆਪਣੇ ਔਗਣਾਂ ਦੇ ਥੱਲੇ ਹੀ ਦਬਾ ਲਿਆ ਹੈ। ਸਾਡਾ ਕਾਹਲਾਪਣ, ਸਾਡਾ ਗੁੱਸਾ, ਸਾਡੀ ਈਰਖਾ, ਸਾਡੇ ਮਨ ਦੀ ਨਫ਼ਰਤ, ਇਹ ਸਾਡੇ ਗੁਣਾਂ ਨੂੰ, ਸਾਡੀਆਂ ਸ਼ਕਤੀਆਂ ਨੂੰ, ਸਾਡੇ ਮਨ ਦੀਆਂ ਤਾਕਤਾਂ ਨੂੰ ਦਬਾ ਕੇ ਬੈਠੇ ਹਨ। ਪਰ ਜਦੋਂ ਹੀ ਸਾਡਾ ਮਨ ਸ਼ਾਂਤ ਹੁੰਦਾ ਹੈ, ਸਕੂਨ ਦੇ ਵਿੱਚ ਹੁੰਦਾ ਹੈ, ਤਾਂ ਫਿਰ ਇਹ ਆਪਣੀ ਤਾਕਤ ਦਿਖਾਉਂਦਾ ਹੈ, ਫਿਰ ਸਹੀ ਫੈਸਲੇ ਕਰਦਾ ਹੈ। ਇਸ ਕਰਕੇ ਜ਼ਿੰਦਗੀ ਦੇ ਵਿੱਚ ਜੋ ਮਰਜ਼ੀ ਹੋ ਜਾਵੇ, ਆਪਣੇ ਮਨ ਦੀ ਇਕਾਗਰਤਾ ਨਹੀਂ ਟੁੱਟਣ ਦੇਣੀ ਚਾਹੀਦੀ। ਆਪਣੇ ਮਨ ਨੂੰ ਸ਼ਾਂਤ ਰੱਖਣਾ ਚਾਹੀਦਾ ਹੈ, ਸਕੂਨ ਦੇ ਵਿੱਚ ਰੱਖਣਾ ਚਾਹੀਦਾ ਹੈ, ਤਾਂ ਹੀ ਆਪਾਂ ਸਫਲ ਹੋ ਸਕਦੇ ਹਾਂ। ਤਾਂ ਮਨ ਨੂੰ ਸ਼ਾਂਤ ਰੱਖਣ ਦੇ ਲਈ ਅੰਮ੍ਰਿਤ ਵੇਲੇ ਦੀ ਭਜਨ ਬੰਦਗੀ ਸਭ ਤੋਂ ਬੈਸਟ ਹੈ। ਸਾਡੇ ਮਨ ਨੂੰ ਵਾਹਿਗੁਰੂ ਜੀ ਦਾ ਨਾਮ ਹੀ ਸ਼ਾਂਤ ਕਰ ਸਕਦਾ ਹੈ। ਇਸ ਕਰਕੇ ਜਿੰਨਾ ਹੋ ਸਕੇ ਵਾਹਿਗੁਰੂ ਜੀ ਦਾ ਨਾਮ ਜਪੋ। ਸਵੇਰੇ ਸਵੇਰ ਸਾਡਾ ਮਨ ਖਾਲੀ ਹੁੰਦਾ ਹੈ।
ਸਵੇਰੇ ਸਵੇਰ ਸਾਡਾ ਮਨ ਖਾਲੀ ਹੁੰਦਾ ਹੈ, ਇਹਦੇ ਵਿੱਚ ਕੋਈ ਵੀ ਇੱਧਰ ਉੱਧਰ ਦੀ ਚਿੰਤਾ, ਕੋਈ ਕੰਮਕਾਰਾਂ ਦੀ ਟੈਨਸ਼ਨ ਨਹੀਂ ਹੁੰਦੀ। ਤਾਂ ਜਦੋਂ ਆਪਾਂ ਸਵੇਰੇ ਉੱਠਦਿਆਂ ਸਾਰ ਹੀ ਵਾਹਿਗੁਰੂ ਜੀ ਦਾ ਨਾਮ ਜਪਣਾ ਸ਼ੁਰੂ ਕਰ ਦਿੰਦੇ ਹਾਂ, ਜਿਵੇਂ ਜਿਵੇਂ ਵਾਹਿਗੁਰੂ ਜੀ ਦਾ ਨਾਮ ਸਾਡੇ ਮਨ ਦੀ ਤਾਕਤ ਨੂੰ ਹੋਰ ਵਧਾਉਣਾ ਫਿਰ ਸ਼ੁਰੂ ਕਰ ਦਿੰਦਾ ਹੈ ਤੇ ਸਾਡਾ ਮਨ ਸ਼ਾਂਤ ਹੋ ਜਾਂਦਾ ਹੈ। ਅੰਮ੍ਰਿਤ ਵੇਲੇ ਦੇ ਵਿੱਚ ਸਾਡੀ ਰਸਨਾ ਦੇ ਰਾਹੀਂ ਬੋਲਿਆ ਹੋਇਆ ਇੱਕ ਵਾਰ ਵਾਹਿਗੁਰੂ ਜੀ ਦਾ ਨਾਮ ਜਦੋਂ ਸਾਡੇ ਕੰਨਾਂ ਦੇ ਰਾਹੀਂ ਸੁਣਿਆ ਜਾਂਦਾ ਹੈ, ਇੱਕ ਵਾਰ ਹੀ ਵਾਹਿਗੁਰੂ ਜੀ ਦਾ ਨਾਮ ਸਾਡੇ ਉੱਤੇ ਇੰਨਾ ਅਸਰ ਕਰ ਸਕਦਾ ਹੈ ਕਿ ਅਸੀਂ ਸੋਚ ਵੀ ਨਹੀਂ ਸਕਦੇ। ਇਸ ਕਰਕੇ ਤਾਂ ਵਾਹਿਗੁਰੂ ਜੀ ਅਕਸਰ ਸਮਝਾਉਂਦੇ ਹੋਏ ਕਹਿੰਦੇ ਹਨ ਕਿ ਭਾਈ ਘਰ ਦਾ ਕੋਈ ਵੀ ਇੱਕ ਜੀਅ ਜੇਕਰ ਉਦਮੀ ਹੋਵੇ, ਅੰਮ੍ਰਿਤ ਵੇਲੇ ਉੱਠਦਾ ਹੋਵੇ, ਉੱਠ ਕੇ ਭਜਨ ਬੰਦਗੀ ਕਰਦਾ ਹੋਵੇ ਤਾਂ ਪੂਰੇ ਪਰਿਵਾਰ ਦੇ ਜੀਆਂ ਦਾ ਭਲਾ ਹੋ ਜਾਵੇਗਾ। ਉਹ ਕਿਵੇਂ? ਉੱਠਣ ਵਾਲੇ ਮਨੁੱਖ ਜੇਕਰ ਘੱਟੋ ਘੱਟ ਦਸ ਵਾਰ, ਪੰਦਰਾਂ ਵਾਰ ਵੀ ਵਾਹਿਗੁਰੂ ਜੀ ਦਾ ਨਾਮ ਜਪ ਲਵੇ ਤਾਂ ਘਰ ਦੇ ਸੁੱਤੇ ਹੋਏ ਜੀਆਂ ਦੇ ਕੰਨਾਂ ਵਿੱਚ ਵੀ ਕੋਈ ਪੰਜ ਚਾਰ ਵਾਰ ਤਾਂ ਸ਼ਬਦ ਉਹ ਪੈ ਹੀ ਜਾਵੇਗਾ। ਉਹ ਇੱਕ ਵਾਰ ਦੇ ਸੁਣੇ ਹੋਏ ਵੀ ਉਹਨਾਂ ਦਾ ਭਲਾ ਹੋ ਜਾਵੇਗਾ। ਇਸ ਕਰਕੇ ਮਹਾਂਪੁਰਖ ਜੀ ਆਖਦੇ ਹਨ ਕਿ ਭਾਈ ਘਰ ਦਾ ਕੋਈ ਇੱਕ ਜੀਅ ਤਾਂ ਜ਼ਰੂਰ ਹੀ ਅੰਮ੍ਰਿਤ ਵੇਲੇ ਉੱਠੋ, ਉਹ ਤੁਹਾਡੇ ਉੱਠਣ ਕਰਕੇ ਤੁਹਾਡੇ ਪੂਰੇ ਪਰਿਵਾਰ ਦਾ ਭਲਾ ਹੋ ਸਕਦਾ ਹੈ। ਘਰ ਦੇ ਵਿੱਚ ਕੋਈ ਇੱਕ ਬੀਬੀ ਉੱਠ ਪਵੇ, ਭਾਈ ਉੱਠ ਪਵੇ, ਕੋਈ ਬਜ਼ੁਰਗ ਹੀ ਉੱਠ ਪਵੇ। ਬਜ਼ੁਰਗ ਉੱਠੇ, ਭੈਣ ਬੀਬੀਆਂ ਨੂੰ ਖਾਸ ਕਰਕੇ ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ ਚਾਹੀਦਾ ਹੈ। ਜੇ ਭੈਣਾਂ ਚਾਹਣ ਤਾਂ ਆਪਣੇ ਘਰ ਪਰਿਵਾਰ ਦਾ ਪੂਰਾ ਮਾਹੌਲ ਬਦਲ ਸਕਦੀਆਂ ਹਨ। ਅੰਮ੍ਰਿਤ ਵੇਲੇ ਉੱਠ ਕੇ ਭਜਨ ਬੰਦਗੀ ਕਰਕੇ ਆਪਣੇ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਆਪਣੇ ਤੇ ਆਪਣੇ ਪਰਿਵਾਰ ਦਾ ਭਲਾ ਹੋ ਸਕਦਾ ਹੈ। ਇਸ ਕਰਕੇ ਭੈਣਾਂ ਬੀਬੀਆਂ ਤਾਂ ਖਾਸ ਕਰਕੇ ਅੰਮ੍ਰਿਤ ਵੇਲੇ ਜ਼ਰੂਰ ਉੱਠਿਆ ਕਰੋ। ਜੋ ਭੈਣਾਂ ਕਹਿ ਦਿੰਦੀਆਂ ਹਨ ਕਿ ਸਾਡੇ ਕੋਲੋਂ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਜਾਂ ਜੋ ਵੀ ਕਹਿੰਦੇ ਹਨ ਕਿ ਸਾਡੇ ਕੋਲੋਂ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਉਹਨਾਂ ਦੇ ਅੱਗੇ ਬੇਨਤੀ ਹੈ ਜੀ ਕਿ ਭਾਈ ਸਵੇਰ ਦੀ ਤਿਆਰੀ ਬੰਦੇ ਨੂੰ ਰਾਤ ਹੀ ਕਰਨੀ ਪਵੇਗੀ। ਜਿਵੇਂ ਹੁਣ ਭੈਣਾਂ ਬੀਬੀਆਂ ਦੀ ਉਦਾਹਰਣ ਲੈ ਲਈਏ ਆਪਾਂ, ਜੋ ਵੀ ਸਵੇਰੇ ਭੋਜਨ ਪ੍ਰਸ਼ਾਦਾ ਬਣਾਉਣਾ ਹੈ, ਇਹ ਤਾਂ ਭੈਣਾਂ ਬੀਬੀਆਂ ਨੇ ਰਾਤ ਨੂੰ ਹੀ ਆਪਣੇ ਖਿਆਲਾਂ ਦੇ ਵਿੱਚ ਸੋਚ ਲਿਆ ਹੁੰਦਾ ਹੈ ਕਿ ਸਵੇਰੇ ਕਿਹੜੀ ਸਬਜ਼ੀ ਬਣਾਉਣੀ ਹੈ ਜਾਂ ਕੀ ਬਣਾਉਣਾ ਹੈ, ਕਿਹੜੀ ਰੋਟੀ ਤਿਆਰ ਕਰਨੀ ਹੈ। ਕਈ ਦਾਲਾਂ ਸਬਜ਼ੀਆਂ ਐਸੀਆਂ ਹੁੰਦੀਆਂ ਹਨ ਜਿਨ੍ਹਾਂ ਨੂੰ ਆਪਾਂ ਸਵੇਰੇ ਹੀ ਬਣਾਉਣਾ ਹੁੰਦਾ ਹੈ, ਉਹ ਫਿਰ ਅਸੀਂ ਰਾਤ ਨੂੰ ਹੀ ਪਾਣੀ ਦੇ ਵਿੱਚ ਭਿਉਂ ਕੇ ਰੱਖ ਦਿੰਦੇ ਹਾਂ। ਉਹਨਾਂ ਦੀ ਰਾਤ ਨੂੰ ਹੀ ਤਿਆਰੀ ਕਰਨੀ ਪੈਂਦੀ ਹੈ। ਜਿਵੇਂ ਦਹੀਂ ਜੋ ਹੁੰਦਾ ਹੈ, ਸਵੇਰੇ ਉੱਠ ਕੇ ਖਾਣਾ ਹੋਵੇ ਤਾਂ ਅਸੀਂ ਰਾਤ ਨੂੰ ਹੀ ਜਮਾਉਣ ਲੱਗ ਜਾਂਦੇ ਹਾਂ। ਦੁੱਧ ਨੂੰ ਜਾਗ ਲਾਉਣੀ ਪੈਂਦੀ ਹੈ ਤੇ ਸਵੇਰੇ ਦਹੀਂ ਬਣ ਜਾਂਦਾ ਹੈ। ਜੇ ਆਪਾਂ ਸਵੇਰੇ ਜਲਦੀ ਕਿਤੇ ਪਹੁੰਚਣਾ ਹੋਵੇ, ਕਿਤੇ ਜਾਣਾ ਹੋਵੇ ਤਾਂ ਰਾਤ ਨੂੰ ਹੀ ਤਿਆਰੀ ਕਰਕੇ ਸੌਂਦੇ ਹਾਂ ਕਿ ਸਵੇਰੇ ਕਿਧਰੇ ਅਸੀਂ ਲੇਟ ਨਾ ਹੋ ਜਾਈਏ। ਕਹਿਣ ਤੋਂ ਭਾਵ ਹੈ ਕਿ ਸਵੇਰ ਦੀ ਤਿਆਰੀ ਹਰ ਕੰਮ ਦੇ ਵਿੱਚ ਰਾਤ ਨੂੰ ਕਰਨੀ ਪੈਂਦੀ ਹੈ। ਉਸੇ ਹੀ ਤਰ੍ਹਾਂ ਜੇਕਰ ਅਸੀਂ ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ ਚਾਹੁੰਦੇ ਹਾਂ, ਫਿਰ ਅੰਮ੍ਰਿਤ ਵੇਲੇ ਦੀ ਤਿਆਰੀ ਵੀ ਸਾਨੂੰ ਰਾਤ ਨੂੰ ਹੀ ਕਰਨੀ ਸੌਣੀ ਪਵੇਗੀ।
ਜੇ ਆਪਾਂ ਸਵੇਰੇ ਉੱਠ ਕੇ ਗੁਰੂ ਦੀ ਗੋਦ ਦਾ ਨਿੱਘ ਮਾਣਨਾ ਚਾਹੁੰਦੇ ਹਾਂ ਤਾਂ ਰਾਤ ਨੂੰ ਹੀ ਆਪਣੀ ਗੁਰੂ ਦੀ ਗੋਦ ਮੱਲਣੀ ਪਵੇਗੀ। ਗੁਰੂ ਗੁਰੂ ਕਰਦਿਆਂ ਸੋਵਾਂਗੇ ਤਾਂ ਸਵੇਰੇ ਗੁਰੂ ਗੁਰੂ ਕਰਦਿਆਂ ਹੀ ਉੱਠਾਂਗੇ। ਇਸ ਕਰਕੇ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਗੁਰਬਾਣੀ ਦਾ ਪਾਠ ਕਰਨਾ ਹੈ। ਵੈਸੇ ਤਾਂ ਹਰੇਕ ਸਿੱਖ ਦੇ ਲਈ ਸੱਤ ਬਾਣੀਆਂ ਦਾ ਨਿਤਨੇਮ ਜ਼ਰੂਰੀ ਹੈ। ਪੰਜ ਬਾਣੀਆਂ ਅੰਮ੍ਰਿਤ ਵੇਲੇ ਦੀਆਂ, ਸ਼ਾਮ ਦੀਆਂ ਬਾਣੀਆਂ ਦੋ, ਰਹਿਰਾਸ ਸਾਹਿਬ ਤੇ ਸੌਣ ਤੋਂ ਪਹਿਲਾਂ ਕੀਰਤਨ ਸੋਹਿਲਾ, ਜਿਹਦੀ ਬਾਣੀ ਜੇਕਰ ਅਸੀਂ ਪੜ੍ਹ ਲੈਂਦੇ ਹਾਂ ਤਾਂ ਸਾਡੇ ਮਾੜੇ ਕਰਮ ਵੀ ਸਿੱਧੇ ਹੋ ਜਾਣਗੇ। ਤੁਸੀਂ ਮੂਲ ਮੰਤਰ ਦਾ ਜਾਪ ਹੀ ਭਾਵੇਂ ਕਰ ਲਓ, ਵਾਹਿਗੁਰੂ ਜੀ ਦਾ ਜਾਪ ਹੀ ਕਰ ਲਓ, ਨਾਲ ਨਾਲ ਬੱਚਿਆਂ ਤੋਂ ਵੀ ਕਰਵਾਓ। ਇੱਦਾਂ ਵਾਹਿਗੁਰੂ ਵਾਹਿਗੁਰੂ ਜਪਦਿਆਂ ਸੋਵਾਂਗੇ ਤਾਂ ਸਵੇਰੇ ਵਾਹਿਗੁਰੂ ਵਾਹਿਗੁਰੂ ਕਰਦਿਆਂ ਹੀ ਉੱਠਾਂਗੇ। ਫਿਰ ਵੇਖਿਓ ਸਾਡੇ ਘਰ ਪਰਿਵਾਰ ਦੇ ਅੰਦਰ, ਸਾਡੇ ਜੀਵਨ ਦੇ ਵਿੱਚ ਕਿਸ ਤਰ੍ਹਾਂ ਬਦਲਾਵ ਆਉਣੇ ਸ਼ੁਰੂ ਹੋ ਜਾਣਗੇ। ਸਾਡੇ ਕਈ ਪ੍ਰਕਾਰ ਦੇ ਦੁੱਖ, ਰੋਗ, ਪਰੇਸ਼ਾਨੀਆਂ ਦੂਰ ਹੋ ਜਾਣਗੀਆਂ, ਕਿਉਂਕਿ ਜਦੋਂ ਮਨ ਗੁਰੂ ਚਰਨਾਂ ਦੇ ਨਾਲ ਜੁੜ ਗਿਆ, ਇਹ ਮਨ ਸਹੀ ਤਰੀਕੇ ਦੇ ਨਾਲ ਕੰਮ ਕਰੇਗਾ, ਸਾਡੇ ਲਈ ਸਹੀ ਫੈਸਲੇ ਕਰੇਗਾ। ਪਰਮਾਤਮਾ ਵੱਲੋਂ ਮਿਲੇ ਹੋਏ ਮੌਕਿਆਂ ਨੂੰ ਅਸੀਂ ਵੇਖ ਪਾਵਾਂਗੇ, ਸੰਭਾਲ ਪਾਵਾਂਗੇ। ਤਾਂ ਫਿਰ ਆਓ ਜੀ, ਅੱਜ ਰਾਤ ਤੋਂ ਹੀ ਸੌਣ ਲੱਗਿਆਂ ਗੁਰਬਾਣੀ ਦਾ ਪਾਠ ਕਰਕੇ ਸੋਈਏ, ਗੁਰੂ ਅੱਗੇ ਅਰਦਾਸ ਬੇਨਤੀ ਕਰਕੇ ਸੋਈਏ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ, ਸਾਡੇ ਤੇ ਕਿਰਪਾ ਕਰਿਓ, ਅੰਮ੍ਰਿਤ ਵੇਲੇ ਉਠਾ ਦਿਓ। ਫਿਰ ਅੰਮ੍ਰਿਤ ਵੇਲੇ ਜਦੋਂ ਹੀ ਜਾਗ ਆਵੇ, ਨਾਲ ਦੇ ਨਾਲ ਨਾਮ ਜਪਣਾ ਸ਼ੁਰੂ ਕਰ ਦਿਓ। ਸਤਨਾਮ ਵਾਹਿਗੁਰੂ ਜੀ, ਤੇਰਾ ਹੀ ਆਸਰਾ। ਜਿੰਨੀ ਦੇਰ ਤੱਕ ਵੀ ਵਾਹਿਗੁਰੂ ਜੀ ਦਾ ਨਾਮ ਜਪ ਸਕਦੇ ਹੋ, ਜਪਿਆ ਕਰੋ, ਮੂਲ ਮੰਤਰ ਦਾ ਜਾਪ ਕਰਦੇ ਹੀ ਰਿਹਾ ਕਰੋ। ਫਿਰ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰਿਆ ਕਰੋ। ਫਿਰ ਆਪਣੇ ਘਰ ਦੇ ਕੰਮਕਾਰ ਕਰਦਿਆਂ ਹੋਇਆਂ ਵੀ ਤੁਸੀਂ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰ ਸਕਦੇ ਹੋ। ਸੋ ਸਾਧ ਸੰਗਤ ਜੀ, ਜੇਕਰ ਅੱਜ ਦੀ ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਲਾਈਕ, ਚੈਨਲ ਨੂੰ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।